ਰਿਸ਼ਤਿਆਂ ਦੇ ਨਿੱਘ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ ਜੀ। ਮੇਰੇ ਤੇ ਪਰਮਿੰਦਰ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਅੱਗੇ ਹਮੇਸ਼ਾ ਹੀ ਅਰਦਾਸ ਕਰੀਦੀ ਹੈ ਕਿ ਸਾਨੂੰ ਸੁਣਨ ਵਾਲੇ ਜਾਂ ਸਾਡੀਆਂ ਵੀਡੀਓ ਵੇਖਣ ਵਾਲੇ ਬਹੁਤ ਹੀ ਖੁਸ਼ ਹੋਣ ਤੇ ਆਪਣੇ ਜੀਵਨ ਦੇ ਵਿੱਚ ਬੁਲੰਦੀਆਂ ਨੂੰ ਛੂਹਣ, ਉੱਨਤੀਆਂ ਤਰੱਕੀਆਂ ਕਰਨ। ਅੱਜ ਅਸੀਂ ਇੱਕ ਲੋਕ ਗੀਤਾਂ ਦੀ ਵੰਨਗੀ ਦੇ ਵਿੱਚੋਂ ਤੁਹਾਡੇ ਸਾਹਮਣੇ ਪੁਰਾਣੇ ਲੋਕ ਗੀਤਾਂ ਦਾ ਇੱਕ ਅੰਗ ਲੈ ਕੇ ਪੇਸ਼ ਹੋਏ ਹਾਂ ਜੀ। ਤੇ ਸਾਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਬਹੁਤ ਪਸੰਦ ਆਊਗਾ ਇਹ ਗੀਤ। ਜੇਕਰ ਤੁਹਾਨੂੰ ਇਹ ਗੀਤ ਪਸੰਦ ਆਉਂਦਾ ਸਾਡਾ, ਤਾਂ ਇਸਨੂੰ ਲਾਈਕ ਸ਼ੇਅਰ ਕਰ ਦੇਣਾ ਜੀ। ਜਿਹੜੇ ਨਵੇਂ ਸਾਡੇ ਚੈਨਲ ਤੇ ਆਉਂਦੇ ਆ, ਉਹ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਘੰਟੀ ਦਾ ਬਟਨ ਦਬਾ ਦਿਆ ਕਰੋ ਤਾਂ ਕਿ ਨੋਟੀਫਿਕੇਸ਼ਨ ਮਿਲ ਜਾਵੇ ਤੇ ਤੁਸੀਂ ਸਾਡੀਆਂ ਵੀਡੀਓਜ਼ ਦਾ ਆਨੰਦ ਮਾਣ ਸਕੋ। ਹੁਣ ਤੁਹਾਡੇ ਸਾਹਮਣੇ ਜੀ ਪਿਆਰਾ ਜਿਹਾ ਇੱਕ ਲੋਕ ਗੀਤ।
ਵੇ ਭੈਣ ਤੇਰੀ ਨਾਜਰਾ ਕਰਦੀ ਪੀਲੂੰ ਪੀਲੂੰ, ਵੇ ਭੈਣ ਤੇਰੀ ਨਾਜਰਾ ਕਰਦੀ ਪੀਲੂੰ ਪੀਲੂੰ। ਵੇ ਇਹਦਾ ਕੌਣ ਰਸੀਆ ਤੋੜ ਲਿਆਵੇ ਪੀਲੂੰ, ਵੇ ਇਹਦਾ ਕੌਣ ਰਸੀਆ ਤੋੜ ਲਿਆਵੇ ਪੀਲੂੰ। ਨੀ ਇਹਦਾ ਚੰਨਣ ਰਸੀਆ ਤੋੜ ਲਿਆਵੇ ਪੀਲੂੰ, ਨੀ ਇਹਦਾ ਚੰਨਣ ਰਸੀਆ ਤੋੜ ਲਿਆਵੇ ਪੀਲੂੰ। ਨੀ ਵਣ ਸੁੱਕ ਗਏ ਪਤਲੋ ਕਿੱਥੋਂ ਲਿਆਵਾਂ ਪੀਲੂੰ, ਨੀ ਵਣ ਸੁੱਕ ਗਏ ਨਖਰੋ ਕਿੱਥੋਂ ਲਿਆਵਾਂ ਪੀਲੂੰ। ਵੇ ਭੈਣ ਤੇਰੀ ਸਰਬਣਾ ਕਰਦੀ ਪਾਣੀ ਪਾਣੀ। ਵੇ ਭੈਣ ਤੇਰੀ ਸਰਬਣਾ ਕਰਦੀ ਪਾਣੀ ਪਾਣੀ।
ਇਹਦਾ
ਕੌਣ ਜਰਸੀਆ ਭਰ ਲਿਆਵੇ ਪਾਣੀ ਨੀ, ਇਹਦਾ ਕੌਣ ਜਰਸੀਆ ਭਰ ਲਿਆਵੇ ਪਾਣੀ ਨੀ, ਉਹਦਾ ਧਰਮ ਰਸੀਆ ਭਰ ਲਿਆਵੇ ਪਾਣੀ ਨੀ, ਉਹਦਾ ਧਰਮ ਰਸੀਆ ਭਰ ਲਿਆਵੇ ਪਾਣੀ ਨੀ। ਖੂਹ ਸੁੱਕ ਗਏ ਨੀ ਨਖਰੋ, ਕਿੱਥੋਂ ਲਿਆਵਾਂ ਪਾਣੀ ਨੀ, ਖੂਹ ਸੁੱਕ ਗਏ ਨਖਰੋ, ਕਿੱਥੋਂ ਲਿਆਵਾਂ ਪਾਣੀ।
ਹਾਂਜੀ, ਇਹ ਸੀ ਜੀ ਇੱਕ ਲੋਕ ਗੀਤਾਂ ਦਾ ਬਹੁਤ ਹੀ ਪਿਆਰਾ ਜਿਹਾ ਅੰਗ ਤੇ ਇਸ ਵਿੱਚ ਵੀ ਇੱਕ ਥੋੜ੍ਹੀ ਜਿਹੀ ਜਿਵੇਂ ਕਹਿ ਦਿੰਦੇ ਹਾਂ ਆਪਾਂ ਕਿਸੇ ਨੂੰ ਲਾ ਕੇ ਕਹਿਣੀ ਗੱਲ ਜੀ, ਹੈ ਨਾ, ਮਖੌਲ ਦਾ ਗੀਤ ਸੀ। ਤਾਂ ਇਹ ਵੀ ਹਾਸੇ ਤਮਾਸ਼ੇ ਵਾਸਤੇ ਬਹੁਤ ਹੀ ਮਸ਼ਹੂਰ ਹੁੰਦਾ ਹੈ ਗੀਤ ਤੇ ਇਹ ਆਮ ਹੀ ਗਾਇਆ ਜਾਂਦਾ ਪਿੰਡਾਂ ਦੇ ਵਿੱਚ। ਇਹ ਵੀ ਵਿਆਹ ਸ਼ਾਦੀ ਦੇ ਵਿੱਚ ਹੀ ਗਾਇਆ ਜਾਂਦਾ ਇੱਕ।
ਮੇਰੇ ਨਾ ਭੈਣ ਇੱਕ ਗੱਲ ਯਾਦ ਆਈ। ਇਹ ਗੀਤ ਆਪਾਂ ਜਦੋਂ ਗਾ ਰਹੇ ਸੀ ਨਾ ਤੇ ਮੈਨੂੰ ਯਾਦ ਆਇਆ, ਮੈਂ ਛੋਟੀ ਜਿਹੀ ਸੀ, ਆਪਣੇ ਜਿਹੜੇ ਇੱਧਰਲੇ ਪਾਸੇ ਸੀ ਕੰਧ, ਇੱਧਰ ਗਲੀ ਵਾਲੇ ਪਾਸੇ ਕੰਧ ਹੁੰਦੀ ਸੀ ਨਾ, ਤੇ ਉੱਥੇ ਕੰਧ ਬਣਾਉਂਦਾ ਸੀ ਮਿਸਤਰੀ, ਉਹਦਾ ਨਾਂ ਸੀ ਸਰਬਣ। ਤੇ ਆਪਣੇ ਰੇਡੀਓ ਹੁੰਦਾ ਸੀ ਉਦੋਂ, ਤੇ ਉਹ ਜਦੋਂ ਉਹਨੇ ਆ ਜਾਣਾ ਤੇ ਉਹਨੇ ਆਉਂਦਿਆਂ ਹੀ ਕਹਿਣਾ, "ਕੁੜੀਏ, ਲਿਆ ਰੇਡੀਓ ਚੱਕ ਕੇ।" ਉਹ ਕਿਤੇ ਰੇਡੀਓ ਦੇ ਵਿੱਚ ਕੁਦਰਤੀ ਆ ਰਿਹਾ ਸੀਗਾ, ਤਾਂ ਮੈਂ ਆਉਂਦੀ ਆਉਂਦੀ ਨੇ, ਛੋਟੀ ਸੀਗੀ, ਮੈਨੂੰ ਪਤਾ ਤਾਂ ਹੈ ਨਹੀਂ ਸੀਗਾ, ਤੇ ਮੈਂ ਆਉਂਦੀ ਆਉਂਦੀ ਨੇ ਉਹਦਾ ਸਵਿੱਚ ਬਟਨ ਔਨ ਕਰਤਾ ਤੇ ਉਹ ਇਹੀ ਚੱਲ ਰਿਹਾ ਸੀਗਾ, "ਵੇ ਭੈਣ ਤੇਰੀ ਸਰਬਣਾ ਕਰਦੀ ਪਾਣੀ ਪਾਣੀ।" ਤਾਂ ਉਹ ਬਾਅਦ ਵਿੱਚ ਉਹਨੇ ਆਖਣਾ, "ਬੰਦ ਕਰ ਇਹਨੂੰ, ਏਦਾਂ ਬੰਦ ਕਰ ਇਹਨੂੰ।" ਫਿਰ ਉਹਨੇ ਛੇਤੀ ਛੇਤੀ ਕਿਹਾ, "ਬੰਦ ਕਰ ਇਹਨੂੰ।" ਫਿਰ ਅਸੀਂ ਜਦੋਂ ਵੀ ਉਹਨੇ ਆਉਣਾ ਤਾਂ ਉਹਨੂੰ ਕਰ ਦੇਣਾ, "ਬਾਪੂ ਜੀ, ਲਿਆਈਏ ਰੇਡੀਓ?" ਉਹ ਬੜਾ ਹਾਸੋਹੀਣੀ ਜਿਹੀ ਗੱਲ ਬਣਦੀ ਸੀ, ਹਨਾ?
ਬਹੁਤ ਵਧੀਆ ਹੁੰਦਾ ਸੀ ਜੀ ਮਾਹੌਲ ਪਿੰਡਾਂ ਦਾ ਤੇ।